ਅਸਲਾਮ ਅਲੈਕਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਹੋਰ ਤਬੀਅਤਾਂ ਸਿਹਤਾਂ ਸਾਰੇ ਭੈਣ ਭਰਾਵਾਂ ਦੀਆਂ ਠੀਕ ਨੇ?
ਹਾਂਜੀ।
ਤੁਹਾਡੀ ਵੀ ਤਬੀਅਤ ਠੀਕ ਹੈ?
ਹਾਂਜੀ, ਸ਼ੁਕਰ ਅੱਲਾ ਦਾ।
ਚਲੋ ਠੀਕ ਹੈ, ਕਿਉਂਕਿ ਮੈਂ ਕਿਹਾ ਭੈਣ ਭਰਾ ਆਪਣੇ ਕਮੈਂਟਸ ਵਗੈਰਾ ਕਰਦੇ ਪਏ ਸੀ ਨਾ, ਸਾਰੇ ਭੈਣ ਭਰਾ ਤੈਨੂੰ ਦੁਆਵਾਂ ਦਿੰਦੇ ਪਏ ਸੀਗੇ, ਤਾਂ ਕਰਕੇ ਮੈਂ ਕਿਹਾ ਚਲੋ ਸਾਰਿਆਂ ਦਾ ਸ਼ੁਕਰੀਆ ਅਦਾ ਕਰ ਲਾ।
ਹਾਂ, ਬਹੁਤ ਬਹੁਤ ਧੰਨਵਾਦ।
ਉੱਦਾਂ ਤੂੰ ਥੱਲੇ ਮੈਸੇਜ ਤੇ ਨਹੀਂ, ਥੱਲੇ ਆਪਣਾ ਕਮੈਂਟ ਤੇ ਨਹੀਂ ਕਰ ਸਕਦੀ ਹੈ, ਠੀਕ ਹੈ, ਇੱਥੇ ਹੀ ਚਲੋ ਸਾਰਿਆਂ ਦਾ ਧੰਨਵਾਦ ਕਰ ਲਿਆ ਕਰ।
ਹਾਂ। ਹਾਂ, ਬਹੁਤ ਬਹੁਤ।
ਇਹ ਖੁਰਕ ਪਈ ਹੈ, ਛੱਡ ਛੱਡ ਕੇ ਬਾਂਹ ਦੀ ਜਾਨ ਖੁਰਕ ਪਈ ਹੋਈ ਤੈਨੂੰ, ਠੀਕ ਹੈ।
ਹਾਂ।
ਇਸੇ ਗੱਲੋਂ ਕਹਿੰਦੇ ਨੇ ਤੰਦਰੁਸਤੀ ਹਜ਼ਾਰ ਨੇਮਤ ਹੈ। ਬੰਦਾ ਸੁਬਾਹ ਉੱਠ ਕੇ ਟਾਈਮ ਸਿਰ ਨਹਾਤਾ ਹੋਵੇ ਨਾ, ਠੀਕ ਹੈ, ਔਰ ਯਕੀਨ ਮੰਨੋ ਸਾਰਾ ਦਿਨ ਐ ਤਿਤਲੀ ਤਰ੍ਹਾਂ ਬੰਦਾ ਭੱਜਦਾ ਨੱਠਦਾ ਪਿਆ।
ਹਾਂ। ਅੱਜ ਜੋ ਟਾਈਮ ਨਾਲ ਨਹਾ ਲਿਆ ਨਾ, ਤਦ ਕਰਕੇ ਗੱਲਾਂ ਆਉਂਦੀਆਂ ਨੇ, ਨਹੀਂ ਤੇ ਦੋ ਦੋ ਹਫ਼ਤੇ ਨਹਾਉਂਦੇ ਕੋਈ ਨਹੀਂ ਹੈ।
ਅੱਲਾ ਮਾਫ ਕਰੇ, ਕਿੰਨਾ ਝੂਠ ਬੋਲਦੀ ਹੈ ਤੂੰ।
ਹਾਂ।
ਚਲੋ ਜੀ, ਅੱਜ ਆਪਣੇ ਕੋਲ ਕੀ ਹੈ ਦੇਖਣ ਵਾਸਤੇ?
ਅਸੀਂ ਵੇਖਣ ਜਾ ਰਹੇ ਹਾਂ ਜੀ ਕਾਮੇਡੀ ਬੁਆਏ ਦੀ ਜਿਹੜੀ ਨਵੀਂ ਵੀਡੀਓ ਹੈ, ਮਤਲਬ ਨਵੀਂ ਨਹੀਂ ਕਹਿ ਸਕਦੇ, ਦਸ ਦਿਨ ਪੁਰਾਣੀ ਹੈ, ਪਰ ਸਾਡੇ ਵਾਸਤੇ ਨਵੀਂ ਹੈ।
ਸਾਡੇ ਵਾਸਤੇ ਨਵੀਂ ਹੈ, ਭੈਣ ਭਰਾਵਾਂ ਨਾਲ ਸਾਂਝੀ।
ਹਾਂ।
ਤੇ ਉਹ ਕਿਉਂਕਿ ਕਈ ਵੀਰੇ ਆਪਣਾ ਸੱਚ ਕਈ ਵੀਰੇ ਜਿਹੜੇ ਸੀ ਨਾ, ਉਹ ਕਮੈਂਟਸ ਕਰਕੇ ਕਹਿੰਦੇ ਸੀਗੇ ਕਿ ਯਾਰ ਅਸੀਂ ਨਾ ਕਈ ਵੀਡੀਓ ਐਸੀਆਂ ਨੇ ਕਿ ਜਿਹੜੀਆਂ ਆ ਗਈਆਂ ਨੇ ਪਰ ਅਸੀਂ ਵੇਖਦੇ ਨਹੀਂ ਪਏ ਹਾਂ, ਸਿਰਫ ਤੁਹਾਡੇ ਨਾਲ ਵੇਖਾਂਗੇ।
ਹਾਂ।
ਇਸ ਗੱਲੋਂ ਮੈਂ ਕਿਹਾ ਚਲੋ ਹੁਣ ਕੋਈ ਨਹੀਂ, ਹੁਣ ਤਬੀਅਤ ਅੱਲਾ ਖੈਰ ਰੱਖੇ, ਫਰਕ ਪੈਣਾ ਸ਼ੁਰੂ ਹੋ ਗਿਆ ਤੇ ਹੁਣ ਬਿਹਤਰੀ ਵਾਲੇ ਬਿਹਤਰੀ ਵਾਲੇ ਪੈਸੇ ਆ ਬਿਹਤਰੀ ਵਾਲੇ ਪਾਸੇ ਆਉਣਾ ਸ਼ੁਰੂ ਹੋ ਗਈ ਹੈ।
ਹਾਂ, ਨਹੀਂ ਹੁਣ ਇਨਸ਼ਾਅੱਲਾ ਰੂਟੀਨ ਦੇ ਨਾਲ ਕੰਮ ਲੈ ਕੇ ਆਵਾਂਗੇ।
ਹੁਣ ਰੂਟੀਨ ਨਾਲ ਕੰਮ ਕਰਾਂਗੇ, ਠੀਕ ਹੈ।
ਬਿਲਕੁਲ।
ਤੇ ਬਸ ਜੇ ਵਿੱਚੋਂ ਸਮਝ ਲਓ ਨਾਗੇ ਪੈ ਗਏ ਨਾ, ਤੇ ਸਮਝ ਲਓ ਮੰਜੇ ਦੇ ਮੰਜੇ ਤੇ ਪੈ ਗਈ ਆ।
ਹੂੰ। <laughs>
ਈ ਨਾ ਕਰ, ਮੈਂ ਦੱਸ ਤੇ ਦਵਾਂ ਨਾ,
ਨਹੀਂ, ਮੇਰੇ ਵੱਲੋਂ ਦੱਸਣ ਦੇ ਤਾਂ ਤਾਂ ਤੁਸੀਂ ਵੀ ਤਾਂ ਬਿਮਾਰ ਹੋ ਸਕਦੇ ਹੋ ਨਾ।
ਬੰਦਾ ਬਿਮਾਰ ਵੀ ਹੋ ਜਾਵੇ ਨਾ ਤੇ ਬੰਦਾ ਫਿਰ ਵੀ ਹੌਸਲਾ ਫੜੀ ਰੱਖਦਾ ਹੈ, ਠੀਕ ਹੈ।
ਹਾਂ। ਇਹ ਮੇਰੀ ਹਿੰਮਤ ਸੀ ਜਿਹੜਾ ਮੈਂ ਤੁਹਾਨੂੰ, ਜਦੋਂ ਤੁਸੀਂ ਮੇਰੇ ਨਾਲ ਗਏ ਹੋ ਨਾ ਫਿਰਨ, ਤੇ ਜਿਵੇਂ ਮੈਂ ਤੁਹਾਨੂੰ ਲੈ ਕੇ ਗਈ ਹਾਂ, ਇਹ ਮੇਰੀ ਹਿੰਮਤ ਸੀ ਮੈਂ ਕਿਵੇਂ ਤੁਹਾਨੂੰ।
ਉੱਥੇ ਪੈ ਗਏ ਮੇਰੇ ਆ ਦੋਵੇਂ ਨਾ ਪੱਠੇ ਖਿੱਚੇ ਗਏ,
ਹਾਂ।
ਜਿੱਥੇ ਰੁਕੀਏ ਪੜਕ ਕਰਦਾ ਭਰੇ ਟੀਕਾ ਤੇ ਆ ਮੇਰੇ ਚਿੱਤਰਾਂ ਚ ਲਾ ਦੇਵੇ। ਚੱਲ ਕਹਿੰਦੀ ਅੱਠ ਘੰਟੇ, ਕਹਿੰਦੀ ਤੈਨੂੰ ਕੁਛ ਨਹੀਂ ਹੁੰਦਾ ਹੁਣ। ਜਿੱਥੇ ਅੱਠ ਘੰਟੇ ਬਾਅਦ ਫੇਰ ਆਕੜ ਜਾਣ, ਠੀਕ ਹੈ, ਫਿਰ ਤਿੰਨ ਕੁ ਗੋਲੀਆਂ ਖਵਾ ਕੇ ਤੇ ਅੱਠ ਕੁ ਦਸ ਟੀਕੇ ਨਾਲ ਲੈ ਗਈ। ਤੇ ਭਰਦੀ ਸੀ ਟੀਕਾ ਤੇ ਆ ਲਾਉਂਦੀ ਸੀ ਉਹ ਐਨਰਜੀ ਵਾਲੇ ਐਨਰਜੀ ਵਾਲੇ ਟੀਕੇ ਲਾ ਲਾ ਕੇ ਨਾ, ਲਾ ਲਾ ਕੇ।
ਨਹੀਂ,
ਇੱਕ ਵਕਤ ਆਇਆ ਕਿ ਬਿਮਾਰੀ ਨੇ ਵੀ ਮੈਨੂੰ ਲੱਗਦਾ ਉਹ ਨਾ ਆਪਣੇ ਖਿਚਾਓ ਹੋਇਆ ਸੀ ਨਾ ਪੱਟਿਆਂ ਦਾ, ਖਤਮ ਹੋ ਗਿਆ ਸੀਗਾ ਫਿਰ, ਠੀਕ ਹੈ। ਫਿਰ ਨਹੀਂ ਮੈਨੂੰ ਪਤਾ ਚੱਲਿਆ।
ਮਤਲਬ ਮੈਂ ਫਿਰ ਵੀ ਤੁਹਾਨੂੰ ਨਾਲ ਸਪੋਰਟ ਕਰਦੀ ਰਹੀ ਹਾਂ ਤੇ ਤਦ ਕਰਕੇ ਹੀ ਤੁਸੀਂ ਆਰਾਮ ਸਕੂਨ ਨਾਲ ਤੁਰਦੇ ਰਹੇ ਹੋ।
ਸਪੋਰਟ ਇੱਕ ਸੂਈ ਖਬਾਉਣੀ ਹੁੰਦੀ ਸੀ, ਸਪੋਰਟ ਇਹਦੇ ਵਿੱਚ ਕਾਹਦੀ ਸੀਗੀ, ਠੀਕ ਹੈ।
ਹਾਂ, ਸਹੀ ਸਹੀ।
ਫਿਰ ਵੀ ਵੇਖ ਲਾ ਮੈਂ ਤੇਰਾ ਸਾਥ। ਅੱਛਾ ਆ ਹੁਣ ਜਿਹੜਾ ਮੈਂ ਚਾਰ ਪੰਜ ਦਿਨ ਹੋ ਗਿਆ ਘਰੋਂ ਬਾਹਰ ਨਹੀਂ ਜਾ ਰਿਹਾ ਵਾਂ, ਤੇਰੀ ਤੇਰੀ ਖਾਤਰ ਮੈਂ ਆਪਣਾ ਫਿਰ ਵੀ ਆਪਣਾ ਘਰ ਬੈਠਾ ਆਇਆ ਵਾਂ, ਠੀਕ ਹੈ।
ਹਾਂ,
ਕਦੀ ਤੇ ਕਦੀ ਤੈਨੂੰ ਪਾਣੀ ਪਿਆ, ਕਦੀ ਤੇਰੇ ਕੋਲ ਬਹਿ, ਕਦੀ ਬੱਚਿਆਂ ਦੇ ਕੋਲ ਬਹਿ।
ਬਹੁਤ ਬਹੁਤ ਮਿਹਰਬਾਨੀ। ਹਾਂ, ਤਦੀ ਤਦੀ ਮੈਨੂੰ ਅਮ, ਅਹ, ਗੱਲਾਂ ਸੁਣਾਉਂਦੇ ਪਏ ਹੋ ਨਾ।
ਗੱਲਾਂ ਨਹੀਂ ਮੈਂ ਸੁਣਾਉਂਦਾ ਪਿਆ ਵਾਂ, ਮੈਂ ਇਹੀ ਤਾਂ ਦੱਸਦਾ ਪਿਆ ਕਿ ਅਗਰ ਵੀਡੀਓ ਵਿੱਚੋਂ ਸਮਝ ਲਓ ਕਿ ਇੱਕ ਦੋ ਦਿਨ ਸਕਿਪ ਹੋ ਗਈ ਨਾ, ਤੇ ਸਮਝ ਲਓ ਕਿ ਆਪਣਾ ਫਿਰ ਦੁਬਾਰਾ ਢਿੱਲੀ।
ਹੂੰ।
ਪਰ ਹੁਣ ਦੁਆ ਕਰੋ ਕਿ ਸਕਿਪ ਨਾ ਹੀ ਹੋਵੇ ਤੇ ਇਹ ਢਿੱਲੀ ਨਾ ਹੀ ਹੋਵੇ, ਠੀਕ ਹੈ।
ਨਹੀਂ, ਸ਼ੁਕਰ ਅੱਲਾ ਦਾ, ਹੁਣ ਮੈਂ ਠੀਕ ਆ। ਹੂੰ।
ਇਹ ਇਹਨੇ ਇੱਦਾਂ ਹੀ ਹਸ਼ਾਸ਼ ਬਸ਼ਾਸ਼ ਰਵੇ, ਸਿਹਤ ਤੰਦਰੁਸਤੀ ਵਾਲੀ। ਅਸੀਂ ਕਿਉਂਕਿ ਦੁਆ ਗੋ ਆ ਇਹਦੇ ਵਾਸਤੇ, ਇਹ ਪਰੇਸ਼ਾਨ ਹੋਏਗੀ ਤੇ ਆਪਾਂ ਪਰੇਸ਼ਾਨ ਹੋਵਾਂਗੇ, ਠੀਕ ਹੈ। ਤੇ ਚਲੋ ਜੀ, ਕਾਮੇਡੀ ਬੁਆਏ ਦੀ
ਜਾਨ ਨੂੰ ਬਹੁਤੀ ਪਰੇਸ਼ਾਨੀ ਤਦ ਹੁੰਦੀ ਹੈ, ਰੋਟੀ ਬਾਜ਼ਾਰੋਂ ਲਿਆਉਣੀ ਪੈਂਦੀ ਹੈ।
ਕਸਮ ਲਿਆ ਪੰਜ ਦਿਨ ਹੋ ਗਿਆ, ਜੱਬ ਨਿਕਲ ਗਿਆ ਤੰਦੂਰ ਦੀ ਖਾ।
ਮੇਰੀ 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 ਤੇ ਬਿਮਾਰੀ ਭਾਵੇਂ ਐਡੀ ਦੁਖੇ ਨਾ ਦੁਖੇ, ਜਿਹੜੀ ਉਹ ਪੈ ਜੇਬ 'ਚ ਪੈਸੇ ਲੱਗਦੇ ਨੇ ਉਹ ਦੁਖਦੇ ਨੇ, ਹਨਾ।
ਨਹੀਂ, ਉਹ ਤੇ ਗੱਲ ਕਰੋ ਖਦਾਰੀ ਗੱਲ ਖਾਣ ਪੀਣ ਦੇ ਮੁਕੱਦਰਾਂ ਦਾ ਹੁੰਦਾ, ਪਰ ਗੱਲ ਕਰਨ ਦਾ ਮਕਸਦ ਕਿ ਰੋਜ਼ਾਨਾ ਰੋਜ਼ਾਨਾ ਬਾਹਰ ਦੀ ਰੋਟੀ ਨਹੀਂ ਖਾਧੀ ਜਾਂਦੀ, ਘਰ ਦੀ ਰੋਟੀ ਦਾ ਜਿਹੜਾ ਆਪਣਾ ਮਜ਼ਾ ਨਾ, ਠੀਕ ਹੈ।
ਹਾਂ, ਸਹੀ ਸਹੀ। ਹਾਂ, ਨਹੀਂ, ਘਰ ਦੀ ਰੋਟੀ ਤੇ ਆਪਣੀ ਉਹ ਹੁੰਦੀ ਆ, ਇੱਕ ਬਰਕਤ ਵੀ ਹੁੰਦੀ ਆ, ਇੱਕ ਉਹ ਉਹ ਵੀ ਹੁੰ
ਉਹ ਯਕੀਨ ਮੰਨੋ ਬਾਹਰੋਂ ਬਾਹਰੋਂ ਫਿਰ ਕੇ ਇੰਨਾ ਆਇਆ ਨਾ, ਆ ਕੇ ਤੇ ਘਰ ਜਦੋਂ ਮਾਂ ਦੇ ਹੱਥ ਦੀਆਂ ਦੋ ਰੋਟੀਆਂ ਖਾਧੀਆਂ ਨਾ, ਖੁਦਾ ਦੀ ਕਸਮ ਚੱਸ ਆ ਗਈ ਸੀਗੀ, ਠੀਕ ਹੈ।
ਹਾਂ, ਇਹ ਵੀ ਗੱਲ ਹੈ ਕਿ ਤੁਹਾਨੂੰ ਆਪਣੇ ਘਰ ਤੋਂ ਇਲਾਵਾ ਸਕੂਨ ਵੀ ਕਿਤੇ ਨਹੀਂ।
ਔਰ ਬਾਹਰ ਦਾ ਨਾ ਬਹੁਤਾ ਖਾਧਾ ਸਕੂਨ ਵੀ ਕਿਤੇ ਨਹੀਂ ਆਉਂਦਾ। ਹੱਤਾ ਕਿ ਪਿੰਡੀ ਸਾਲੀ ਦਾ ਘਰ ਸੀ ਨਾ, ਠੀਕ ਹੈ, ਸਾਲੀ ਕਹਿੰਦੀ ਸੀ ਇੱਕ ਦੋ ਦਿਨ ਰਵੋ, ਉੱਥੇ ਹੀ ਬਿਮਾਰ ਹੋ ਗਈ ਹੋਈ ਸੀ, ਪਰ ਕਹਿੰਦੀ ਸੀ ਨਹੀਂ, ਕਹਿੰਦੀ ਨਹੀਂ ਮੈਂ ਆਪਣੇ ਘਰ ਜਾਣਾ ਹੈ, ਠੀਕ ਹੈ।
ਮੈਂ ਕਹਿੰਦੀ ਆਪਣੇ ਘਰ ਆਓ ਤੇ ਇੰਝ ਬੰਦਾ ਸਕੂਨ ਚ ਆ ਜਾਂਦਾ ਹੈ।
ਅੱਧੀ ਪਰੇਸ਼ਾਨੀ ਵਾਕਈ ਬੰਦੇ ਦੀ ਇੰਝ ਹੀ ਦੂਰ ਹੋ ਜਾਂਦੀ ਕਿ ਜਦੋਂ ਬੰਦਾ ਘਰ ਆ ਕੇ ਆਪ, ਕਿਉਂਕਿ ਜੋ ਰਿਲੈਕਸੇਸ਼ਨ, ਜੋ ਸਕੂਨ ਤੁਹਾਨੂੰ ਆਪਣੇ ਘਰ ਮਿਲਣਾ ਨਾ, ਉਹ ਤੁਹਾਨੂੰ ਕਿਸੇ ਹੋਰ ਪਲੇਸ 'ਚ ਬਹਿ ਕੇ ਨਹੀਂ ਮਿਲਣਾ।
ਹਾਂ ਹਾਂ, ਬਿਲਕੁਲ।
ਤੇ ਚਲੋ ਪਹਿਲੇ ਆਪਾਂ ਵੀਡੀਓ ਦੇਖਦੇ ਹਾਂ ਕਾਮੇਡੀ ਬੁਆਏ ਦੀ, ਤੇ ਫਿਰ ਆਪਾਂ ਕਰਦੇ ਹਾਂ ਤੇ ਗੱਲਬਾਤ। ਲਓ ਚੱਕੋ ਫਿਰ ਵੀਡੀਓ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਆਪਾਂ ਨੂੰ ਕੱਲ੍ਹ ਹੀ ਉੜਦੀ ਉੜਦੀ ਖਬਰ ਮਿਲੀ ਆ ਕਿ ਪੂਜਾ ਸੰਘਾ ਹੁਣ ਕਰਾਊਗੀ ਚੌਥਾ ਵਿਆਹ,
ਉਹ
ਹੈਂ।
ਕਿਉਂਕਿ ਉਹਦੇ ਘਰ ਵਾਲਾ ਹੁਣ ਉਹਦੇ ਤੋਂ ਪੂਰੀ ਤਰ੍ਹਾਂ ਅੱਕਿਆ ਪਿਆ ਤੇ ਉਹਨੂੰ
ਤੁਹਾਡਾ ਭਲਾ ਹੀ ਹੋਵੇ, ਮਰ ਗਏ ਓਏ। ਇਹ ਇਹ ਪੂਜਾ ਸੰਘ ਉਹੀ ਨਹੀਂ ਜਿਹੜੀ ਕਹਿੰਦੀ ਸੀ ਮੇਰੇ ਘਰ ਦੀ ਛੱਤਾਂ ਡਿੱਗ ਪਈਆਂ, ਮੈਨੂੰ ਮੋਬਾਈਲ ਆਈਫੋਨ ਲੈ ਦਿਓ ਤੇ ਮੈਨੂੰ ਚੱਲ ਮੈਨੂੰ ਦਿਓ, ਤੇ
ਨਹੀਂ ਨਹੀਂ, ਮੈਨੂੰ ਰਿਪੇਅਰਿੰਗ ਵਾਸਤੇ ਪੈਸੇ ਚਾਹੀਦੇ ਤੇ ਉਸ ਤੋਂ ਬਾਅਦ ਉਹਨੇ ਆਈਫੋਨ ਲੈ ਲਿਆ ਸੀ।
ਘਰ ਆਈਫੋਨ ਲੈ ਲਿਆ ਸੀਗਾ।
ਹਾਂ ਹਾਂ, ਉਹੀ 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 ਉਹੀ।
ਇਹ ਮੈਨੂੰ ਲੱਗਦਾ ਉਹੀ ਹੈ ਪੂਜਾ ਸੰਘਾ।
ਛੱਡਣਾ ਚਾਹੁੰਦਾ। ਤੇ ਇਸੇ ਤਰ੍ਹਾਂ ਹੋਰ ਵੀ ਕਈ ਮੁੱਦੇ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਪੂਰੀ ਡਿਟੇਲ 'ਚ। ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਹਾਂ ਸਟਾਰਟ।
ਸਟਾਰਟ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ।
ਦੇਖ ਲਓ ਜੀ, ਆਹ ਜੈਸਮੀਨ ਮਾਲ, ਇਹਨੇ ਆਪਣੇ ਬੋਰਿੰਗ ਜਿਹੇ ਵਲੌਗ ਬਣਾ ਬਣਾ ਕੇ ਨੇਰੀ ਲਿਆ ਰੱਖੀ ਆ।
ਅੱਛਾ ਜੀ।
ਉਤੋਂ ਅੱਧਾ ਘੰਟਾ ਤਾਂ ਵਲੌਗ ਦਾ ਇਹ ਲੋਕਾਂ ਦੀ ਭਲਾਈ ਮੰਗਣ 'ਚ ਹੀ ਟਪਾ ਦਿੰਦੀ ਆ। ਠੀਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ। ਓਏ ਇੰਨੀ ਭਲਾਈ ਤੂੰ ਲੋਕਾਂ ਦੀ ਮੰਗਦੀ ਆ, ਕਦੇ ਆਪਦੀ ਵੀ ਮੰਗ ਲਿਆ ਕਰੋ।
ਗਈ।
ਨਾਲੇ ਲੋਕਾਂ ਦੀ ਜੇ ਭਲਾਈ ਮੰਗਦੇ ਹੋ ਨਾ, ਆਪਦੇ ਵਲੌਗ ਜੇ ਬਣਾਉਣੇ ਛੱਡ ਦੋ, ਉਹ ਲੋਕਾਂ ਦੀ ਇਸੇ 'ਚ ਹੀ ਭਲਾਈ ਆ। ਦੁਖੀ ਕਰ ਰੱਖਿਆ ਤੁਹਾਡੇ ਵਲੌਗਾਂ ਨੇ। ਉਹ ਇਹਦੇ ਅੱਗੇ ਹੋਰ ਵੀ ਗੱਲ ਸੁਣੋ ਯਾਰ,
ਹੋਈਆਂ ਹੋਈਆਂ ਬੁਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਟੌਰਾ ਸ਼ੋਰਾ ਕੱਢ ਲੀਆਂ। ਦੀਦੀ ਵੀ ਆਪਣੇ ਪੇਕਿਆਂ ਨੂੰ ਚੱਲੀ, ਮੈਂ ਵੀ ਆਪਣੇ ਪੇਕਿਆਂ ਨੂੰ ਚੱਲੀ, ਲਵਪ੍ਰੀਤ ਕੌਰ ਵੀ ਆਪਣੇ ਪੇਕਿਆਂ ਨੂੰ ਚੱਲੀ, ਆ ਦੋਹੇ ਨਿਆਣੇ ਆਪਣੇ ਨਾਨਕਿਆਂ ਨੂੰ ਚੱਲੇ।
ਸੁਣ ਲਓ। ਆਖੇ ਬੁਲਾਓ ਜੀ ਸਤਿ ਸ੍ਰੀ ਅਕਾਲ। ਨਹੀਂ ਇਹ ਕੋਈ ਫਾਰਮੈਲਿਟੀ ਆ ਵੀ ਤੁਹਾਡਾ ਵਲੌਗ ਬਣੀ ਜਾਂਦਾ, ਉਹ ਧੱਕੇ ਨਾਲ ਹੀ ਸਤਿ ਸ੍ਰੀ ਅਕਾਲ ਬੁਲਾਈ ਜਾਵੇ।
ਹੂੰ ਹੂੰ
ਆਖੇ ਟੋਰਾਂ ਸ਼ੋਰਾਂ ਕੱਢ ਲੀਆਂ। ਦੇਖ ਲਓ ਇੰਨੀਆਂ ਟੋਰਾਂ ਸ਼ੋਰਾਂ ਵੀ। ਉਹ ਏਦੋਂ ਸੋਹਣੇ ਕੱਪੜੇ ਨਾ ਘਰਾਂ 'ਚ ਕੰਮ ਕਰਨ ਵਾਲੀਆਂ ਪਾਉਂਦੀਆਂ। ਨਾਲੇ ਇਹਦਾ ਆਹ ਸੂਟ ਮੈਂ ਇਹਦੇ ਪੰਜਾਹ ਵਲੋਗਾਂ 'ਚ ਦੇਖ ਲਿਆ। ਉੱਤੋਂ ਕਹਿੰਦੀ ਪਈ ਆ ਮੈਂ ਪੇਕਿਆਂ ਚੱਲੀ ਆ, ਇਹ ਵੀ ਪੇਕਿਆਂ ਚੱਲੀ ਆ ਤੇ ਬੱਚੇ ਨਾਨਕਿਆਂ ਤੇ ਚੱਲੇ ਆ।
ਤੇ ਵਾਹ,
ਨਹੀਂ ਜੇ ਤੁਸੀਂ ਪੇਕਿਆਂ ਤੇ ਚੱਲੀਆਂ ਤੇ ਉਹ ਵੀ ਨਾਨਕਿਆਂ ਦੀ ਤੁਹਾਡੇ ਨਾਲ ਹੀ ਜਾਣਗੇ, ਹੋਰ ਕਿਉਂ ਪਾਕਿਸਤਾਨ ਨੂੰ ਤੁਰ ਜਾਣਗੇ? ਪਤਾ ਨਹੀਂ ਕਿਹੜਾ ਸਸਤਾ ਨਸ਼ਾ ਕਰਦੀ ਐ, ਇਹਨੂੰ ਪਤਾ ਹੀ ਨਹੀਂ ਲੱਗਦਾ ਬੋਲਦੀ ਕੀ ਪਈ ਆ ਮੈਂ।
ਸਸਤਾ ਨਸ਼ਾ।
ਮੰਮਾ ਇੱਧਰ ਹੀ ਆ ਸਾਰੇ ਹੁਣ। ਹਾਂ, ਆਹੀ ਕਮਰੇ 'ਚ ਆਹੀ।
ਸਤਿ ਸ੍ਰੀ ਅਕਾਲ। ਦੇਖਦਾ ਮੌਜਾਂ ਲੱਗੀਆਂ ਪਈਆਂ ਨੇ। ਸਤਿ ਸ਼੍ਰੀ ਅਕਾਲ।
ਦੇਖ ਲਓ ਵੱਡੇ ਵਲੌਗਰਾਂ ਨੂੰ। ਉਹ ਯਾਰ ਇੰਨੀ ਅਕਲ ਤਾਂ ਬੱਚਿਆਂ ਨੂੰ ਵੀ ਹੁੰਦੀ ਆ, ਜਦੋਂ ਕਿਸੇ ਦੇ ਰੂਮ 'ਚ ਜਾਈਦਾ ਤਾਂ ਗੇਟ ਖੜਕਾ ਕੇ ਜਾਈਦਾ, ਤੇ ਮੈਡਮਾਂ ਨੇ ਸਿੱਧਾ ਹੀ ਗੇਟ ਖੋਲਤਾ, ਅੱਗੋਂ ਪਤਾ ਨਹੀਂ ਬੰਦਾ ਕਿਹੜੀ ਪੋਜੀਸ਼ਨ 'ਚ ਬੈਠਾ ਹੋਵੇ।
ਦਸਤਕ ਦੇ ਦੋ।
ਓਏ ਉਹ ਵੀ ਵਿਚਾਰੇ ਕਿਵੇਂ ਕੱਚੇ ਜਿਹੇ ਹੋ ਗਏ, ਉਹ ਮਾਤਾ ਕਿਵੇਂ ਚੁੰਨੀ ਜਿਹੀ ਸੈੱਟ ਕਰਨ ਲੱਗ ਗਈ।
ਕਿਹੜੀ ਪੋਜੀਸ਼ਨ?
ਨਾਲੇ ਉਹਨਾਂ ਨੂੰ ਵੀ ਚਾਹੀਦਾ ਸੀ ਜੇ ਤੁਸੀਂ
ਹਾਂ, ਗਲਤ ਗੱਲ ਹੈ।
ਨਹੀਂ ਨਹੀਂ, ਇਹ ਵਾਕਈ ਠੀਕ ਹੈ,
ਇਹਨਾਂ ਨੂੰ ਬੁਲਾਇਆ ਹੀ ਆ ਵੀ ਤੁਸੀਂ ਪਹਿਲਾਂ ਹੀ ਸੈੱਟ ਸੁੱਟ ਹੋ ਕੇ ਬਹਿ ਜਾਓ, ਵੀ ਤਿਆਰ ਤਿਉਰ ਹੋ ਕੇ ਬਹਿ ਜਾਓ। ਉਹ ਇਹਨਾਂ ਨੂੰ ਤਾਂ
ਇਹ ਵਾਕਈ ਆਪਣਾ ਠੀਕ ਹੈ। ਇਹ ਮੈਂ ਸਾਡੇ ਇਸਲਾਮ ਦੇ ਵਿੱਚ ਵੀ ਹੈ ਕਿ ਚਾਹੇ ਮੀਆਂ ਬੀਵੀ ਹੈ, ਚਾਹੇ ਤੁਹਾਡੇ ਮਾਂ ਪਿਓ ਦਾ ਹੈ, ਚਾਹੇ ਤੁਹਾਡੇ ਭੈਣ ਭਰਾਵਾਂ ਦਾ ਕਮਰਾ ਹੈ, ਜਦੋਂ ਵੀ ਜਾਣਾ ਨਾ ਕਿਸੇ ਦੇ ਘਰ ਤਾਂ ਕਮ ਸੇ ਕਮ ਪਹਿਲੇ ਨੌਕ ਕਰ ਲਓ।
ਕਮਰੇ ਦਾ ਤੇ ਬਹੁਤ ਦੂਰ ਦੀ ਗੱਲ ਹੈ, ਕਿਹਾ ਕਿ ਕਿਸੇ ਦੇ ਘਰ ਵੀ ਦਾਖਲ ਹੋਣਾ ਨਾ ਤੇ ਪਹਿਲੇ ਤੁਸੀਂ ਦਰਵਾਜ਼ਾ ਨੌਕ ਕਰੋ, ਦਸਤਕ ਦਿਓ, ਅੰਦਰੋਂ ਆਵਾਜ਼ ਆਏ ਤੇ ਫਿਰ ਤੁਸੀਂ ਅੰਦਰ ਜਾਓ।
ਹੂੰ ਬਿਲਕੁਲ, ਉਹ ਤਾਂ ਸਹੀ ਗੱਲ ਹੈ। ਵਾਕਈ ਬੰਦਾ ਕਿਸੇ ਵੀ ਹਾਲਤ ਦੇ ਵਿੱਚ ਬੈਠਾ ਹੋ ਸਕਦਾ, ਪਰ ਚਾਅ ਹੀ ਕਹਿੰਦੀ ਸਾਨੂੰ ਇੰਨਾ ਹੀ ਸੀਗਾ ਕਿ ਉਹ ਸਿੱਧੀਆਂ ਹੀ ਟੱਪ ਗਈ। ਉਹ ਵਿਚਾਰਾ ਉਹ ਵਿਚਾਰਾ ਬਾਪੂ ਜੀ ਵੀ, ਉਹ ਵੀ ਆਪਣਾ ਉਹ ਵੇਖਦਾ ਰਹਿ ਗਿਆ, ਕਹਿੰਦਾ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਉਹ ਵੀ ਵਿਚਾਰੇ ਵੇਖ ਰਿਹਾ ਗਏ ਤੇ ਮਾਂ ਜੀ ਵੀ ਦੁਪੱਟਾ ਲੈਂਦੇ ਆ, ਮਤਲਬ ਆਪਣੇ ਕੋਈ ਬੰਦਾ ਕਿਸੇ ਵੀ ਹਾਲਤ 'ਚ ਬੈਠਾ ਹੋ ਸਕਦਾ, ਉਹ ਥੋੜਾ ਉਹਨਾਂ ਨੂੰ ਥੋੜੀ ਪਤਾ ਕਿ ਉਹਨੇ ਕੈਮਰਾ ਚੋਂ ਆਪਣੇ ਨਾਲ ਰੱਖਿਆ।
ਮਾਂ ਵੀ ਵਿਚਾਰੀ ਪਰੇਸ਼ਾਨ ਹੋ ਗਈ। ਹਾਂ, ਪ੍ਰਾਈਵੇਸੀ ਹੁੰਦੀ ਹੈ ਯਾਰ। ਆ ਆ ਵੀ ਵੇਖ ਲਓ। ਹਾਂ, ਫਿਰ ਤੁਸੀਂ ਕਮ ਸੇ ਕਮ ਯਾਰ ਠੀਕ ਹੈ ਵਲੋਗ ਇੱਕ
ਅੱਛਾ, ਉਹਦੀ ਮਾਂ ਚੰਗੀ ਹੈ ਜਿਹੜੀ ਕੁਝ ਕਹਿ ਨਹੀਂ, ਸਾਡੀ ਅੰਮਾ ਵਰਗੀ ਹੁੰਦੀ ਤੇ ਪਹਿਲੇ ਗਾਲਾਂ ਦੇਣੀਆਂ ਸ਼ੁਰੂ ਹੋ ਜਾਂਦੀਆਂ।
ਥਾਪਾ ਪੜਾਓ ਜਰਾ ਪਹਿਲੇ ਮੈਂ ਇਹਨਾਂ ਦਾ, ਪਹਿਲੇ ਮੈਂ ਮ- ਮੱਕੂ ਦੇ ਕੈਮਰੇ ਵਾਲਾ ਠੱਪਾਂ ਜਰਾ।
ਇਸ ਪਿਓ ਨੂੰ ਤੇ ਕਿਤੇ ਰੱਖ ਲੈ।
ਅਕਲ ਚੱਲ ਨਹੀਂ ਹੈਗੀ, ਤੁਹਾਨੂੰ ਤਾਂ ਹੈਗੀ ਆ। ਉਹ ਇਹਨਾਂ ਨੂੰ ਤਾਂ ਆਦਤ ਹੀ ਬਣੀ ਆ, ਬਸ ਮੂੰਹ ਚੱਕ ਕੇ ਜਿੱਧਰ ਮਰਜ਼ੀ ਕੈਮਰਾ ਲੈ ਜਾਂਦੇ ਆ। ਆ ਮੈਨੂੰ ਤਾਂ ਲੱਗਦਾ ਜੰਗਲ ਪਾਣੀ ਬੈਠੇ ਵੀ ਕੈਮਰਾ ਨਾਲ ਹੀ ਲੱਗ ਜਾਂਦੇ ਆ, ਉੱਥੇ ਵੀ ਕਹਿੰਦੇ ਹੋਣਗੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਆਪ ਭਾਵੇਂ ਉੱਥੇ ਜੰਗਲ ਪਾਣੀ ਜ਼ੋਰ ਲਾ ਲਾ ਕੇ ਦੁਖੀ ਹੋਈ ਜਾਂਦੇ ਹੋਣ।
ਮਾਰ ਗਈ ਸਾਡਾ ਭਲਾ।
ਦੇਖੋ ਕਿੰਨੀ ਸ਼ਾਂਤੀ ਨਾਲ ਬੈਠੇ ਸੀ ਵਿਚਾਰਿਓ, ਹੈ ਕਿੰਨਾ ਸਕੂਨ ਸੀ। ਇਹਨਾਂ ਨੇ ਆ ਕੇ ਘਰ ਨੂੰ ਕਿਵੇਂ ਚਿੜੀਆ ਘਰ ਹੀ ਬਣਾ ਕੇ ਰੱਖਤਾ। ਉੱਤੋਂ ਜਿਹੜੀ ਵੀਡੀਓ ਬਣਾਈ ਜਾਂਦੀ ਹੈ ਕੁੜੀ, ਮੈਂ ਤਾਂ ਇਹ ਤੇ ਹੈਰਾਨ ਆ ਕਿਵੇਂ ਚੁੜੇਲਾਂ ਤਰ੍ਹਾਂ ਹੱਸਦੀ ਆ। ਆਹ ਦੇਖੋ,
ਵੀਰੇ ਕਿੱਦਾਂ ਦੇ ਲੱਗੇ ਸੀ?
ਉਹ ਵਾਕਈ ਉਹ ਇਹਨਾਂ ਦੀ ਕਸਮ, ਪਹਿਲੇ ਮੋਬਾਈਲਾਂ ਦੇ ਰਿੰਗ ਟੂਨ ਆਉਂਦੀ ਹੁੰਦੀ ਤੋਬਾ
ਹਾਏ।
ਦੋ ਤਿੰਨ ਕੁ ਹੋਰ ਰੱਖਣੇ ਚਾਹੀਦੇ ਸੀ।
ਲੈ ਇਹ 'ਚ ਹੱਸਣ ਵਾਲੀ ਕੀ ਗੱਲ ਆ, ਆਖੇ ਦੋ ਤਿੰਨ ਸਮੋਸੇ ਹੋਰ ਰੱਖਣੇ ਚਾਹੀਦੇ ਸੀ। ਬਈ ਤੂੰ ਇਹ ਚ ਬਹੁਤ ਵੱਡਾ ਜੋਕ ਸੁਣਾਤਾ ਜਿਹੜਾ ਇੰਨੇ ਦੰਦ ਕੱਢਣ ਲੱਗ ਗਏ। ਯਾਰ ਮੈਂ ਉਹ ਲੋਕਾਂ ਤੇ ਹੈਰਾਨ ਆ ਵੀ ਕਿਹੜੇ ਅਨਪੜ੍ਹ ਵਿਹਲੜ ਤੇ ਨਿਕੰਮੇ ਲੋਕ ਇਹਨਾਂ ਦਾ ਵਲੌਗ ਦੇਖਦੇ ਆ।
ਤੋਬਾ ਤੋਬਾ, ਇਹਦੇ ਹੱਥੋਂ ਨਹੀਂ ਕੋਈ ਬਚ ਸਕਦਾ।
ਇਹਨੇ ਅੱਧੇ ਘੰਟੇ ਦਾ ਵਲੌਗ ਤਾਂ ਆ ਦੰਦ ਕੱਢ ਕੱਢ ਕੇ ਟਪਾਤਾ। ਤੇ ਜਿਵੇਂ ਇਹ ਹੱਸਦੀਆਂ ਪਈਆਂ ਸੇਮ ਐਵੇਂ ਚੁੜੇਲਾਂ ਹੱਸਦੀਆਂ ਹੁੰਦੀਆਂ।
ਉਹ ਵੇਖਿਆ ਹੀ ਨਾ।
ਆ ਮੈਂ ਜੈਸਮੀਨ ਦੇ ਘਰ ਵਾਲੇ ਨੂੰ ਕਹਿਣਾ ਚਾਹਣਾ, ਭਰਾਵਾ ਪੈਸਾ ਤਾਂ ਜ਼ਿੰਦਗੀ 'ਚ ਜਦੋਂ ਮਰਜ਼ੀ ਕਮਾ ਲੇਗਾ।
ਉਹੀ ਗੱਲ ਹੋਈ ਨਾ।
ਓਏ ਸਭ ਤੋਂ ਪਹਿਲਾਂ ਵਿਚਾਰੀ ਜੈਸਮੀਨ ਨੂੰ ਖੁਰਕ ਦੀ ਦਵਾਈ ਦਵਾ ਦੇ। ਅੱਧਾ ਘੰਟਾ ਹੋ ਗਿਆ ਉਹਨੂੰ ਖੁਰਕਦੀ ਨੂੰ, ਕਦੇ ਕੱਛ ਖੁਰਕੀ ਜਾਂਦੀ ਹੈ, ਕਦੇ ਕੰਨ, ਕਦੇ ਨੱਕ, ਕਦੇ ਢੂਈ ਖੁਰਕੀ ਜਾਂਦੀ ਆ। ਆਹ ਦੇਖੋ।
ਵਾਕਈ ਗੱਲ ਉਹ ਵੇ ਉਹ ਤੇਰਾ ਵਾਕਈ ਯਾਰ, ਉਹਨੇ ਵੀ ਚੁਣ ਚੁਣ ਕੇ ਮੈਨੂੰ ਲੱਗਦਾ ਖੁਰਕ ਵਾਲੇ ਪੀਸ ਕੱਢੇ ਨੇ।
ਉਹ ਯਾਰ ਮੈਂ ਜੈਸਮੀਨ ਦੇ ਘਰ ਵਾਲੇ ਤੇ ਹੈਰਾਨ ਆ ਵੀ ਜੈਸਮੀਨ ਦੇ ਹੱਥ ਦੀ ਬਣੀ ਰੋਟੀ ਰੂਟੀ ਕਿਵੇਂ ਖਾ ਲੈਂਦਾ।
ਤੋਬਾ
ਉਹ ਯਾਰ ਕਿੰਨੀ ਸੂਗਲੀ ਆ ਇਹ। ਉਹ ਕੰਨ ਚ ਉਂਗਲ ਮਾਰ ਕੇ ਮੂੰਹ ਚ ਕੌਣ ਪਾਉਂਦਾ ਹੁੰਦਾ?
ਮਾਰ ਤੋਬਾ ਤੋ
ਹਾਏ ਰੱਬਾ, ਵਾਕਈ ਬਹੁਤ ਨਿੱਕੀਆਂ ਨਿੱਕੀਆਂ ਚੀਜ਼ਾਂ ਨੋਟ।
ਤੇਰੇ ਵਰਗੀ ਹੈ।
ਮੈਂ ਨੀ ਕਦੀ ਆਂਦੇ ਗੰਦੇ ਕੰਮ ਕੀਤੇ।
ਮਰ ਗਏ ਹੋ, ਤੋਬਾ ਤੋਬਾ।
ਦੀ ਵਲੌਗ ਗਾਇਜ਼, ਹੁਣ ਮੈਂ ਰੈਡੀ ਹੋਣ ਲੱਗੀ ਸੀਗੀ।
ਹਾਏ ਹਾਏ।
ਤੇ ਹੈ
ਕਿੱਥੇ ਜਾਣ ਦੀ ਤਿਆਰੀ ਹੋ ਰਹੀ ਹੈ? ਕਿੱਥੇ ਜਾਣਾ ਹੁਣ?
ਕਿੱਧਰ ਵੀ ਨਹੀਂ।
ਕਿੱਥੇ ਤਾਂ ਜਾਣਾ ਹੀ ਹੋਣਾ।
ਉਹ ਭਰਾਵਾ ਇਹਨੇ ਜਾਣਾ ਜੂਣਾ ਕਿਤੇ ਨਹੀਂ, ਬਸ ਤਿਆਰ ਹੋ ਕੇ ਵਲੌਗ ਵਾਲਾ ਕੰਜਰਖਾਨਾ ਸ਼ੁਰੂ ਕਰਨਾ। ਨਾਲੇ ਦੁਪਹਿਰ ਹੋ ਗਈ, ਤੂੰ ਵੀ ਕੋਈ ਡੱਕਾ ਤੋੜ ਲਿਆ ਕਰ, ਕਿਵੇਂ ਲੰਮੀਆਂ ਤਾਣ ਕੇ ਪਿਆ। ਉਹ ਤੇਰੀ ਘਰ ਵਾਲੀ ਆ ਕਮਲ ਪਟਿਆਲਾ ਤੇ ਤੂੰ ਬਣਿਆ ਰਹਿਣਾ ਮਹਾਰਾਜਾ ਪਟਿਆਲਾ।
ਮਹਾਰਾਜਾ ਪਟਿਆਲਾ।
ਚੱਪਲਾਂ ਲੈ ਕੇ ਆਏ ਆ ਕੱਲ, ਸਾਨੂੰ ਮਿਲੀਆਂ ਨਹੀਂ, ਮੇਰੀਆਂ ਤੇ ਪਿੰਕੀ ਦੀਆਂ। ਤੁਹਾਡੇ ਲਈ ਵੀ ਲੈ ਕੇ ਆਉਂਗੀ।
ਨਹੀਂ, ਲੋੜ ਨਹੀਂ।
ਨਹੀਂ, ਚਾਰ ਸਾਲ ਹੋ ਗਏ ਤੁਹਾਨੂੰ ਉਹੀ ਚੱਪਲਾਂ ਪਾਉਂਦੇ ਨੂੰ, ਮੈਨੂੰ ਖਿਝ ਆਉਂਦੀ ਤੁਹਾਡੀਆਂ ਚੱਪਲਾਂ ਨੂੰ ਦੇਖ ਕੇ।
ਹੁਣ ਚੱਲ ਰਹੀ ਹੈ ਨਾ ਵੀ ਚੱਪਲ, ਠੀਕ ਹੈ ਬਸ।
ਕੱਸ ਗਈਆਂ।
ਕੋਈ ਨਾ ਘਸਣ ਦੇ, ਕੋਈ ਨਾ, ਮੈਨੂੰ ਲੋੜ ਨਹੀਂ।
ਮੈਂ ਤਾਂ ਲਿਆਉਂਗੀ।
ਜਿਹੜੀ ਚੀਜ਼ ਦੀ ਲੋੜ ਹੈ ਨਾ, ਉਹ ਚੀਜ਼ ਲਓ, ਫਾਲਤੂ ਚੀਜ਼ਾਂ ਲੈਣ ਦੀ ਲੋੜ ਨਹੀਂ।
ਮੈਂ ਤਾਂ ਲਿਆਉਂਗੀ।
ਲੈ ਚਾਰ ਸਾਲ ਹੋ ਗਏ ਚੱਪਲ ਲਈ ਨੂੰ, ਹਲੇ ਕਹਿੰਦਾ ਲੋੜ ਨਹੀਂ। ਉਹ ਭਰਾਵਾ ਬਦਲ ਲਾ ਚੱਪਲ। ਪੂਜਾ ਸੰਘਾ ਨੇ ਚਾਰ ਸਾਲਾਂ 'ਚ ਚਾਰ ਘਰ ਵਾਲੇ ਬਦਲਤੇ, ਤੇ ਤੂੰ ਹਲੇ ਤੱਕ ਚੱਪਲ ਹੀ ਨਹੀਂ ਬਦਲੀ ਗਈ। ਆ ਨਾਲੇ ਮੈਂ ਹੈਰਾਨ ਆ ਵੀ ਸਾਲੀ ਇਹੋ ਜਿਹੀ ਕਿਹੜੀ ਕੰਪਨੀ ਆ ਜਿਹਨੇ ਇਹਨੂੰ ਲੋਹੇ ਦੀ ਚੱਪਲੀ ਬਣਾ ਕੇ ਦਿੱਤੀ, ਚਾਰ ਸਾਲ ਹੋ ਗਏ ਹਲੇ ਤੱਕ ਟੁੱਟੀ ਨਹੀਂ।
ਤੇਰੇ ਕੋਲ ਇੱਕ ਚੱਪਲ ਨਹੀਂ ਬਦਲ ਗਈ। ਚਾਰ ਸਾਲ ਚ ਵਾਕਈ ਯਾਰ ਕੋਈ ਚੱਪਲੀ ਨਹੀਂ ਕੱਢਦੀ ਹੈ।
ਹੋ ਗਏ ਮੈਂ ਨਹੀਂ ਲੈਣੀ ਚੱਪਲ ਚੱਪਲ ਬੋਲੀ ਜਾ ਫਿਰ।
ਮੈਂ ਤਾਂ ਲਿਆਉਂਗੀ।
ਤੈਨੂੰ ਕਹਦਾ ਵੀ ਨਹੀਂ ਲੈਣੀ, ਸੌਣ ਲੱਗਿਆ।
ਕਾਕੇ ਯਾਰ, ਦੋ ਸੌ ਰੁਪਏ ਦੀ ਚੱਪਲਾਂ ਆਉਣੀਆਂ, ਲਿਆਉਣ ਦੋ।
ਮੈਂ ਕਿਹਾ ਚਾਹੇ ਪੰਜਾਹ ਰੁਪਏ ਦੀ ਆਣੀ, ਹੁਣ ਲੋੜ ਹੀ ਨਹੀਂ ਜਦ ਮੈਨੂੰ।
ਮੈਂ ਲਿਆਉਣੀ ਆ ਨਾ, ਤੁਹਾਡੇ ਲਈ ਗਿਫਟ ਕਰੂੰਗੀ ਤੁਹਾਨੂੰ ਮੈਂ।
ਲੋੜ ਨਹੀਂ ਗਿਫਟ ਗੁਫਟ ਮੈਨੂੰ।
ਯਾਰ ਤੁਹਾਡੀਆਂ ਚੱਪਲਾਂ ਕੱਸ ਗਈਆਂ।
ਹੈਲੋ, ਤੂੰ ਬੰਦ ਕਰ ਯਾਰ ਇਹਨੂੰ। ਹੈਲੋ।
ਆਖੇ ਇਹਨੂੰ ਬੰਦ ਕਰ। ਉਹ ਭਰਾਵਾ ਜੇ ਕੈਮਰਾ ਹੀ ਬੰਦ ਕਰਤਾ ਤੁਹਾਡਾ ਰੋਟੀ ਪਾਣੀ ਕਿੱਥੋਂ ਚੱਲੂਗਾ? ਉਹ ਵਲੋਗਾਂ ਦਾ ਤੁਹਾਡਾ ਘਰ ਚੱਲਦਾ ਪਿਆ। ਉਹ ਸੌ ਦੋ ਸੌ ਰੁਪਏ ਦੀ ਚੱਪਲਾਂ ਉਹਦੇ ਲਈ ਕਹੀ ਜਾਂਦਾ ਤੈਨੂੰ ਸਹੁੰ ਲੱਗੇ, ਤੇ ਤੂੰ ਉਹ ਵੀ ਕਹੀ ਜਾਂਦੀ ਆ, ਮਿੰਨਤਾਂ ਕਰੀ ਜਾਂਦੀ ਆ ਵੀ ਤੂੰ ਲੱਖਾਂ 'ਚ ਚੀਜ਼ ਲੈ ਕੇ ਇਹਨੂੰ ਚੁੱਪ ਕਰਕੇ ਲਿਆ ਕੇ ਦੇ ਦੇ ਇਹਨੂੰ। ਤੇ ਨਾਲੇ ਚੱਪਲ ਉਹੀ ਤੇਰੇ ਇਹਨੇ ਬਾਅਦ ਚ ਕਿਸੇ ਦਿਨ ਗੁੱਸੇ ਹੋ ਕੇ ਤੇਰੀ ਸਿਰ 'ਚ ਵਰਾਉਣੀ ਆ। ਨਾਲੇ ਮੈਂ ਇਹਨਾਂ ਨੂੰ ਕਹਿਣਾ ਚਾਹਣਾ ਵੀ ਬੱਚੇ ਤੁਹਾਡੇ ਬਰਾਬਰ ਦੇ ਹੋ ਗਏ ਆ, ਹੈ ਉਹ ਤੁਹਾਨੂੰ ਅਕਲ ਕਦੋਂ ਆਊਗੀ? ਉਹ ਵੀਡੀਓ ਬਣਾਉਣ ਲੱਗੇ ਆਸਾ ਪਾਸਾ ਕੋਈ ਦੇਖ ਤਾਂ ਲਿਆ ਕਰੋ। ਉਹ ਸਾਹਮਣੇ ਤੁਹਾਡੇ ਬੈੱਡ ਤੇ ਅੰਡਰ ਗਾਰਮੈਂਟਸ ਪਏ ਹੋਏ ਆ।
ਉਹ ਤੇਰਾ
ਹੁਣ ਮੈਂ ਕੀ ਦੱਸਾਂ ਯਾਰ, ਮੈਂ ਤਾਂ ਮੂੰਹ ਪਰੇ ਕਰਕੇ ਵੀਡੀਓ ਬਣਾਈ ਇਹਨਾਂ ਦੀ। ਉਹ ਇਹਨਾਂ ਨੂੰ ਵੀਡੀਓ ਬਣਾਉਣ ਲੱਗੇ ਸ਼ਰਮ ਨਹੀਂ ਆਉਂਦੀ, ਉਹ ਮੇਰੇ ਵਰਗਿਆਂ ਨੂੰ ਵੀਡੀਓ ਦੇਖਣ ਲੱਗੇ ਤਾਂ ਸ਼ਰਮ ਆਉਂਦੀ ਆ।
ਅੱਛਾ, ਇੱਕ ਤੇ ਚਲੋ ਇਹ ਥੋੜੀ ਵਿੱਚ ਇਹਨਾਂ ਨੇ ਓਵਰ ਕਰ ਕਰ ਦਿੱਤਾ ਹੈ ਜਦੋਂ, ਕਿਉਂਕਿ ਵੀਡੀਓ ਬਣਾਉਣ ਲੱਗੇ ਕਮ ਸੇ ਕਮ ਵਲੋਗ ਬਣਾ ਰਹੇ ਹੋ, ਫੈਮਿਲੀ ਵਲੋਗ ਤੁਸੀਂ ਬਣਾ ਰਹੇ ਹੋ, ਕਮ ਸੇ ਕਮ ਥੋੜੀ ਜਿਹੀ ਤਹਿਜ਼ੀਬ ਹੁੰਦੀ ਹੈ, ਕੋਈ ਵੇਖ ਤੇ ਵੇਖ ਕੇ ਲਿਆ ਕਰੋ।
ਗ- ਗਲਤ।
ਦੂਸਰੀ ਗੱਲ ਇਹ ਵੇ ਕਿ ਚਲੋ ਉਹ ਉਹਦੀ ਘਰ ਵਾਲੀ ਹੈ, ਚਲੋ ਉਹਨੂੰ ਪੁੱਛਣ ਦਈਏ ਕਿ ਚੱਪਲੀ ਆਪਣਾ ਤੁਹਾਨੂੰ ਲਿਆ ਦਈਏ। ਉਹ ਦੇਖ ਲਓ ਉਹਦੇ ਨਾਲ ਕਿੰਨਾ ਰੂਡ ਬੋਲਦਾ ਪਿਆ, ਠੀਕ ਹੈ, ਨਹੀਂ ਮੈਂ ਨੀ ਲੈਣੀ, ਚੱਲ ਚੱਲ ਇਹਨੂੰ ਬੰਦ ਕਰ, ਇਹ ਉਹ। ਕਹਿਣ ਦਾ ਮਤਲਬ ਠੀਕ ਹੈ ਯਾਰ, ਅਗਰ ਤੁਸੀਂ ਇਹੀ ਨਿਜ਼ਾਮ ਆਪਣਾ ਵਲੋਗਿੰਗ ਵਗੈਰਾ ਕਰਦੇ ਹੋ, ਪਰ ਕਹਿਣ ਦਾ ਮਤਲਬ ਇੱਕ ਲਿਮਿਟ ਦੇ ਵਿੱਚ ਰਹਿ ਕੇ ਕਰੋ, ਇੱਕ ਤਹਿਜ਼ੀਬ ਦੇ ਦਾਇਰੇ ਦੇ ਵਿੱਚ ਰਹਿ ਕੇ ਕਰੋ ਕਿ ਜਾ ਕੇ ਤੁਹਾਡੇ ਜਿਹਦੇ ਵਿੱਚ ਤੁਹਾਡੀ ਮਤਲਬ ਇੱਜ਼ਤ ਵੀ ਪਮਾਲ ਨਾ ਹੋਵੇ, ਠੀਕ ਹੈ, ਤੇ ਤੁਹਾਡੀ ਸੋਹਣੀ ਆਪਣਾ ਵੀਡੀਓ ਵੀ ਬਣ ਜਾਵੇ, ਠੀਕ ਹੈ।
ਬਿਲਕੁਲ। ਵੀਡੀਓ ਵੀ ਬਣ ਜਾਵੇ।
ਉਹ ਮੈਂ ਤੇ ਉਹ ਚੀਜ਼ ਥੋੜ੍ਹੀ ਜਿਹੀ ਵਿੱਚੋਂ ਸਕਿਪ ਕਰ ਦਿੱਤੀ ਸੀ, ਬੰਦ ਕਰਤੀ ਸੀ ਉੱਥੇ ਵੀਡੀਓ। ਬਟ ਗੱਲ ਕਰਨ ਦਾ ਮਕਸਦ ਇਹ ਵੇ ਕਿ ਯਾਰ ਵੇਖ ਲਿਆ ਕਰੋ ਆਸ-ਪਾਸ ਵੀਡੀਓ ਬਣਾਉਣ ਲੱਗੇ। ਸਾਰੀਆਂ ਧੀਆਂ ਭੈਣਾਂ, ਤੁਸੀਂ ਧੀਆਂ ਭੈਣਾਂ ਸਾਰਿਆਂ ਦੀ ਸਾਂਝੀ ਹੁੰਦੀਆਂ ਨੇ, ਬਟ ਇਹ ਚੀਜ਼ ਨਹੀਂ ਹੈ ਕਿ ਬਸ ਜੀ ਹੁਣ ਕੈਮਰਾ ਚੱਕ ਲਿਆ ਤੇ ਇਹਦੇ ਵਿੱਚ ਜੋ ਵੀ ਆਉਂਦਾ ਰਿਹਾ ਭੈਣ ਚੋ ਵਿਖਾਈ ਜੋ ਵਿਖਾਈ ਜੋ ਵਿਖਾਈ ਜੋ, ਇੰਨੀ ਬੇਸ਼ਰਮੀ ਨਹੀਂ।
ਚਲੋ ਯਾਰ, ਇਹਨਾਂ ਨੂੰ ਛੱਡੋ, ਹੁਣ ਆਪਾਂ ਮੇਨ ਮੁੱਦੇ ਦੀ ਗੱਲ ਤੇ ਆਉਣੇ ਆ ਵੀ ਪੂਜਾ ਸੰਘਾ ਦਾ ਹੁਣ ਹੋਊਗਾ ਚੌਥਾ ਵਿਆਹ, ਕਿਉਂਕਿ ਪੂਜਾ ਦਾ ਜਿਹੜਾ ਹੁਣ ਘਰ ਵਾਲਾ ਉਹਨੂੰ ਛੱਡਣ ਲਈ ਬਹਾਨੇ ਜੇ ਬਣਾਈ ਜਾਂਦਾ। ਸੁਣ ਲਓ।
ਹਾਂਜੀ ਗਾਈਜ਼, ਮੈਂ ਜੋ ਕਿ ਤੁਹਾਡੇ ਆਪਣੇ ਪੂਜਾ ਸੰਘਾ ਹੈ ਨਾ, ਤੇ ਮੈਨੂੰ ਚਲੋ ਬਾਕੀ ਤਾਂ ਜਿਹੜੇ ਬੋਲਦੇ ਬੋਲ ਹੀ ਰਹੇ ਨੇ, ਬਟ ਮੇਰਾ ਜਿਹੜਾ ਹਸਬੈਂਡ ਹੈ, ਮੇਰੇ ਨਾਲ ਵੀ ਉਹ ਮਿਸਬਿਹੇਵ ਕਰ ਰਿਹਾ ਤੇ ਮੈਨੂੰ ਕਹਿ ਰਿਹਾ ਕਿ ਹੈ ਨਾ ਤੂੰ ਇੱਥੋਂ ਚਲੀ ਜਾ ਨਾ, ਛੱਡ ਦੇ।
ਉਹ ਇਹੀ ਹੈ, ਵਾਕਈ ਇਹੀ ਹੈ।
ਤੇ ਮੈਂ ਮੈਂ ਇੱਦਾਂ ਦਾ ਕੀ ਕੀਤਾ ਜਿਹੜਾ ਕਿ ਮੇਰੇ ਨਾਲ ਇੱਦਾਂ ਹੋ ਰਹੀ ਹੈ ਨਾ, ਮੇਰੇ ਨਾਲ ਖੁਦ ਚੀਟ ਹੋ ਰਿਹਾ ਕਿ ਮੈਂ ਉਹਦੇ ਨਾਲ ਕੋਈ ਮਾੜਾ ਨਹੀਂ ਕੀਤਾ। ਤੇ ਹੁਣ ਮੈਨੂੰ ਨਹੀਂ ਸਮਝ ਆ ਰਹੀ ਕਿ ਅਕਾਊਂਟ ਕਰਕੇ ਹੈ ਨਾ ਜਾਂ ਫਿਰ ਕੋਈ ਹੋਰ ਵਜ੍ਹਾ ਮੇਰੇ ਨਾਲ ਇਹ ਮਾੜੀ ਹੋ ਰਹੀ ਹੈ। ਜਿਹੜਾ ਵੀ ਮੇਰੇ ਨਾਲ ਜਿਹੜਾ ਵੀ ਮੇਰੇ ਨਾਲ ਰਿਹਾ, ਉਹ ਮੇਰੇ ਨਾਲ ਹਰੇਕ ਵਾਰੀ ਧੋਖਾ ਕਰਕੇ ਜਾਂਦਾ। ਮੈਨੂੰ ਕੁਛ ਸਮਝ ਨਹੀਂ ਲੱਗ ਰਹੀ।
ਉਹ ਯਾਰ, ਸਿਆਣਿਆਂ ਨੇ ਸੱਚ ਹੀ ਕਿਹਾ ਵੀ ਜੈਸੀ ਕਰਨੀ ਵੈਸੀ
ਵੈਸੇ ਹੀ ਭਰਨੀ।
ਨਹੀਂ।
ਭਰਨੀ, ਵੀ ਜਿਵੇਂ ਦਾ ਤੂੰ ਪਹਿਲਾਂ ਮੁੰਡੇ ਨਾਲ ਕਰਕੇ ਆਈ ਆ, ਹੁਣ ਉਵੇਂ ਤੇਰੇ ਸਾਹਮਣੇ ਆਊਗਾ। ਉਹ ਯਾਰ, ਇਹ
ਹੂੰ।
ਹਾਂ,
ਮੁੰਡਾ ਇਹਨੂੰ ਪਤਾ ਕਿਉਂ ਛੱਡਣਾ ਚਾਹੁੰਦਾ? ਮੇਨ ਰੀਜ਼ਨ ਤੁਸੀਂ ਇਹਦੇ ਮੂੰਹੋਂ ਹੀ ਸੁਣ ਲਓ।
ਹੈਲੋ ਗਾਇਸ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਮੇਰਾ ਪੂਜਾ ਸੰਘਾ ਵਾਲਾ ਜਿਹੜਾ ਪਹਿਲਾ ਅਕਾਊਂਟ ਆ, ਜਿਹੜਾ ਮੇਰਾ ਮੇਨ ਅਕਾਊਂਟ ਸੀਗਾ, ਜਿੱਤੇ ਚਾਰ ਸੌ ਅੱਸੀ ਕੇ ਮੇਰੇ ਸੀਗੇ ਫੋਲੋਅਰਸ, ਸੋ ਮੇਰਾ ਅਕਾਊਂਟ ਡਿਸੇਬਲ ਹੋ ਗਿਆ ਤੇ।
ਆਹ ਦੇਖ ਲਿਆ ਤੁਸੀਂ, ਮੇਨ ਰੀਜ਼ਨ ਇਹੀ ਆ ਵੀ ਇਹਦਾ ਚਾਰ ਲੱਖ ਅੱਸੀ ਹਜ਼ਾਰ ਫੋਲੋਵਰ ਵਾਲਾ ਅਕਾਊਂਟ ਹੋ ਗਿਆ ਬੰਦ ਤੇ ਕਮਾਈ ਹੋ ਗਈ ਬੰਦ। ਇਸੇ ਕਮਾਈ ਦੇ ਲਾਲਚ ਚ ਆ ਕੇ ਤਾਂ ਇਹ ਦਰਿਆਈ ਇੱਕ ਘੋੜੇ ਨਾਲ ਮੁੰਡੇ ਨੇ ਵਿਆਹ ਕਰਾਇਆ ਸੀ, ਤੇ ਉਹਨੂੰ ਵੀ ਪਤਾ ਹੁਣ ਕਮਾਈ ਕਿਸੇ ਪਾਸੋਂ ਆਉਣੀ ਨਹੀਂ ਤੇ ਇਹਨੂੰ ਛੱਡਣ 'ਚ ਹੀ ਫਾਇਦਾ, ਇਸ ਲਈ ਹੁਣ ਉਹ ਬਹਾਨੇ ਬਣਾਈ ਜਾਂਦਾ ਇਹਨੂੰ ਛੱਡਣ ਲਈ।
ਦਰਿਆਈ ਘੋੜੇ ਨਾਲ।
ਤੇ ਭਰਾਵੋ, ਹੁਣ ਤੁਸੀਂ ਨਾ ਕਿਤੇ ਇਹ ਤੇ ਤਰਸ ਕਰਕੇ ਕਿਤੇ ਵੀਡੀਓ ਪਾ ਦੇਵੇ, ਮੈਂ ਹੁਣ ਚੌਥਾ ਵਿਆਹ ਕਰਾਉਣਾ, ਮੇਰੀ ਹੈਲਪ ਕਰੋ। ਆ ਜੇ ਤੁਸੀਂ ਇਹਦੀ ਹੈਲਪ ਕਰਨੀ ਆ ਤੇ ਇਹਨੂੰ ਗੱਡੀ 'ਚ ਬਹਾਓ ਜੇ ਤੇ ਭਾਈ ਮਹਿਰ ਵਾਲੀ ਪਾਰਕਿੰਗ 'ਚ ਜ਼ਰੂਰ ਛੱਡਿਆ ਜੇ।
ਹੈਲਪ ਹੈਲਪ ਕਰੋ।
ਭਾਈ ਮੇਰੂ ਵਾਲੀ ਪਾਰਕਿੰਗ 'ਚ ਜ਼ਰੂਰ ਛੱਡ ਆਈਓ ਜੀ ਇਹਨੂੰ, ਹੈਂ।
ਨਹੀਂ, ਇਹ ਗਲਤ ਗੱਲ ਹੈ।
ਹਾਂਜੀ।
ਲੇਕਿਨ ਇਹ ਕਿ ਉਹਨੇ ਸਹੀ ਆਖਿਆ ਕਿ ਜੈਸੀ ਕਰਨੀ ਵੈਸੀ ਭਰਨੀ।
ਵੈਸੇ ਹੀ ਭਰਨੀ।
ਪਹਿਲਿਆਂ ਨਾਲ ਇਹ ਧੋਖਾ ਕਰਕੇ ਆਈ ਸੀ। ਉਹ ਮੁੰਡਾ ਬਹੁਤ ਇਹਦੇ ਨਾਲ ਕਰਦਾ ਸੀ, ਉਹ ਜਿਹੜਾ ਪਹਿਲੇ ਹਸਬੈਂਡ ਸੀ, ਵੇਖਿਆ ਨਹੀਂ ਸੀ?
ਹਾਂ, ਹੋਏ ਹੋਏ, ਵਾਕਿਆ ਉਹ ਉਹ ਠੀਕ ਸੀਗਾ।
ਉਹਦਾ ਅਸੀਂ ਇੰਟਰਵਿਊ ਵੀ ਸੁਣਿਆ ਸੀ, ਵਿਚਾਰਾ ਰੋਂਦਾ ਪਿਆ ਸੀ ਕਿ ਇਹਨੇ ਮੇਰੇ ਨਾਲ ਧੋਖਾ ਕੀਤਾ ਵਾ।
ਹਾਂ,
ਲੇਕਿਨ ਇਹ ਵਾ ਕਿ ਉਹ ਐਡਾ ਸੋਹਣਾ ਨਹੀਂ ਸੀ, ਇਹ ਸੋਹਣਾ ਸੀ, ਤਦ ਕਰਕੇ।
ਉਹਨੇ
ਪਰ ਇਹ ਵੇਖੋ ਕੋਈ।
ਪਰ ਹੁਣ ਉਹ ਨਹੀਂ, ਇਹ ਵੀ ਸੋਨੇ ਨੂੰ ਕੀ ਆਪਣਾ ਸੋਨ ਨੂੰ ਆਪਣਾ ਕਹਿੰਦੇ ਨੇ ਪਾ ਕੇ ਖਾਣਾ। ਇਹ ਵੀ ਤੇ ਲਾਲਚ ਨੂੰ ਨਾਲ ਲੱਗਾ ਕਿ ਚੱਲ ਇੰਨੇ ਇਹਦੇ ਫਾਲੋਅਰ ਨੇ, ਇੰਨੇ ਰੁਪਈਏ ਆਉਂਦੇ ਹੋਣਗੇ, ਆਹ ਰੁਪਈਏ ਨੂੰ ਆਉਂਦੇ ਹੋਣਗੇ, ਚਲੋ ਮੈਂ ਵੀ ਨਾਲ।
ਹਾਂ, ਵੇਖ ਲਓ ਉਹਦਾ ਅਕਾਊਂਟ ਬਲੈਕ ਬੈਨ ਹੋਇਆ ਤੇ ਨਾਲ ਹੀ ਵੇਖ ਲਓ ਵੀ ਉਹਨੇ।
ਉਹ ਜਿਵੇਂ ਹੀ ਆਪਣਾ ਉਹ ਬੰਦ ਹੋਇਆ ਤੇ ਪਰਲੇ ਨੇ ਕਹਿਤਾ ਚੱਲ ਹੁਣ ਪੋਲਾ ਪੋਲਾ ਨਿਕਲਣਾ ਬਾਹਰ ਸ਼ੁਰੂ ਹੋ ਜਾ ਤੇ ਆਪਣਾ ਟੈਨਸ਼ਨ।
ਮਤਲਬ ਗਲਤ ਗੱਲ ਹੈ। ਮਤਲਬ ਇਹ ਸੀ ਕੋਈ ਕੋਈ ਤੁਸੀਂ ਇੱਕ ਰਿਲੇਸ਼ਨਸ਼ਿਪ 'ਚ ਹੋ, ਮੀਆਂ ਬੀਵੀ ਹੋ, ਅਗਰ ਉਤਾਰ ਚੜਾਅ ਆਉਂਦਾ ਪਿਆ ਤੇ ਤੁਸੀਂ ਦੋਵੇਂ ਇੱਕ ਦੂਸਰੇ ਨੂੰ ਫੇਸ ਕਰੋ।
ਹਾਂ, ਮੀਆਂ ਬੀਵੀ ਹੈ।
ਇਹ ਨਹੀਂ ਸੀ ਕਿ ਪਹਿਲੇ ਗੱਲ ਹੋਰ ਸੀ, ਪਹਿਲੇ ਉਹ ਤੇਰੀ ਫਰੈਂਡ ਸੀ, ਹੁਣ ਉਹ ਤੇਰੀ ਬੀਵੀ ਹੈ।
ਹਾਂ,
ਮਤਲਬ ਇਹ ਇੰਜ ਦੀ ਸੋਚ ਹੋਣੀ ਚਾਹੀਦੀ, ਪਰ ਪਤਾ ਨਹੀਂ ਕਿਉਂ ਅੱਜ ਕੱਲ੍ਹ ਦੇ ਲੋਕਾਂ 'ਚ ਇਹ ਜਿਹੜਾ ਵਿਆਹ ਸ਼ਾਦੀ ਹੈ ਇੱਕ ਖੇਡ ਬਣ ਗਈ ਹੋਈ ਹੈ।
ਬੀਵੀ ਹੈ ਤੇਰੇ। ਗੁੱਡੀ ਗੁੱਡੇ ਦਾ ਨਾ ਖੇਡ ਬਣਾਇਆ ਹੋਇਆ ਵੇ, ਠੀਕ ਹੈ।
ਖੇਡ ਬਣ ਗਈ ਹੋਈ ਹੈ, ਰਿਲੇਸ਼ਨਸ਼ਿਪ ਖੇਡ ਬਣ ਗਈ, ਰਿਸ਼ਤੇ ਨਾਤੇ ਖੇਡ ਬਣ ਗਈ ਹੋਈ ਹੈ।
ਤੇ ਕੋਈ ਨਹੀਂ, ਦਰਿਆਈ ਘੋੜੇ ਨੂੰ ਕਾਹਦੀ ਟੈਨਸ਼ਨ, ਉਹ ਚੌਥਾ ਕਰ ਲੇਗੀ, ਠੀਕ ਹੈ।
ਨਹੀਂ, ਗਲਤ ਗੱਲ ਹੈ ਫਿਰ ਵੀ।
ਗਲਤ ਗੱਲ ਨਹੀਂ, ਜੋ ਜਦੋਂ ਅਗਲੀ ਨੇ ਆਪਣਾ ਆਪਣਾ ਸ਼ਰਮ ਹਯਾ ਨਹੀਂ ਕਰਦੀ ਪਈ ਹੈ, ਠੀਕ ਹੈ। ਕਹਿੰਦੇ ਨੇ ਯਾਰ ਕਿ ਕਿਸੇ ਨਾ ਕਿਸੇ ਸਟੇਜ ਤੇ ਉੱਤੇ ਨਾ ਤੁਸੀਂ ਜੋ ਕਹਿੰਦੇ ਵੀ ਆਪਣਾ ਬੋਵੋਗੇ ਨਾ ਉਹੀ ਕੱਟੋਗੇ।
ਵੱਡੋਗੇ ਬਿਲਕੁਲ।
ਤੁਸੀਂ ਕਿਸੇ ਨਾਲ ਜ਼ਿਆਦਤੀ ਕਰੋਗੇ, ਤੁਹਾਡੇ ਨਾਲ ਵੀ ਜ਼ਿਆਦਤੀ ਹੋਏਗੀ, ਠੀਕ ਹੈ।
ਜ਼ਿਆਦਤੀ ਹੋਏ।
ਇਹਨੇ ਪਿਛਲਾ ਛੱਡਿਆ, ਅਗਲਾ ਇਹਨੂੰ ਛੱਡਣ ਲੱਗਾ ਹੁਣ, ਠੀਕ ਹੈ।
ਛੱਡਣ ਲੱਗਾ ਬਿਲਕੁਲ।
ਦੁਨੀਆ ਮੱਕਾ ਫਤਿਹ ਅਮਲ ਹੈ, ਠੀਕ ਹੈ।
ਉਹ ਕਹਿੰਦੇ ਨੇ ਜੋ ਤੁਸੀਂ ਕਿਸੇ ਨਾਲ ਅਗਰ ਕਿਸੇ ਦੀ ਦਿਲ ਆਜ਼ਾਰੀ ਕਰਦੇ ਹੋ ਤਾਂ ਤੁਸੀਂ ਇੱਥੇ ਭੁਗਤ ਕੇ ਜਾਣਾ ਹੈ।
ਭੁਗਤ ਕੇ ਜਾਓਗੇ, ਬਿਲਕੁਲ
ਉਸ ਤੋਂ ਬਾਅਦ ਅੱਗੇ ਜਾ ਕੇ ਤੇ ਜਿਹੜਾ ਹਿਸਾਬ ਹੋਣਾ ਉਹ ਬਾਅਦ ਚ ਹੋਣਾ, ਇੱਥੇ ਤੁਸੀਂ ਭੁਗਤ ਕੇ ਜਾਣਾ ਵੈ।
ਬਿਲਕੁਲ।
ਬਾਕੀ ਇਹ ਕਿ ਅੱਜ ਬਹੁਤ ਹੀ ਤੱਤੀਆਂ ਤੱਤੀਆਂ ਕਰ ਦਿੱਤੀਆਂ ਕਾਮੇਡੀ ਬੁਆਏ ਵਾਲੇ ਨੇ।
ਆਹੋ, ਨਹੀਂ ਨਾਲੇ ਸਹੀ ਕਰਦਾ ਹੈ, ਠੀਕ ਹੈ, ਕਿ ਵਲੋਗਿੰਗ ਹੋਵੇ ਤੇ ਕੋਈ ਵਲੋਗਿੰਗ ਦਾ ਸਿਰ ਪੈਰ ਹੋਵੇ, ਕੋਈ ਵਲੋਗਿੰਗ ਦਾ ਨਾ, ਕਿਉਂਕਿ ਦੇਖੋ ਜੀ ਕਈ ਵਲੋਗਰ ਹੋਰ ਵੀ ਨੇ, ਉਹਨਾਂ ਦੀ ਕਿਉਂ ਨਹੀਂ ਕਰਦਾ?
ਹਾਂ, ਬਿਲਕੁਲ।
ਜਿਹੜੇ ਵਲੋਗਿੰਗ 'ਚ ਚਵਲਾਂ ਮਾਰਦੇ ਨੇ, ਠੀਕ ਹੈ, ਉਹਨਾਂ ਨੂੰ ਹੀ ਫੜਦਾ ਹੈ ਨਾ, ਠੀਕ ਹੈ।
ਹੂੰ।
ਔਰ ਕਹਿਣ ਦਾ ਮਤਲਬ ਇੱਕ ਪ੍ਰੋਪਰ ਵੇ ਨਾਲ ਤੁਸੀਂ ਫੈਮਿਲੀ ਵਲੋਗਿੰਗ ਕਰੋ ਨਾ, ਠੀਕ ਹੈ, ਤੇ ਸਾਰੇ ਤੁਹਾਡੀ ਵਲੋਗਿੰਗ ਪਸੰਦ ਵੀ ਕਰਨ। ਵੀ ਜਿਹੜੀਆਂ ਤੁਸੀਂ ਚਵਲਾਂ ਮਾਰ ਦਿੰਦੇ ਹੋ, ਐਵੇਂ ਕੈਮਰਾ ਚੱਕ ਕੇ ਕਿਸੇ ਦੇ ਕਮਰੇ 'ਚ ਤੇ ਐਵੇਂ ਕੈਮਰਾ ਚੱਕ ਕੇ ਜੋ ਮਰਜ਼ੀ ਵਹਾਈ ਜਾ ਰਹੇ ਹੋ।
ਅਰੇ ਸਭ ਨਾਲ ਬਹੁਤਾ ਅੱਜ ਹਾਸੇ ਵਾਲਾ ਉਹ ਸੀ ਖਾਰਿਸ਼ ਵਾਲਾ, ਇੱਥੇ ਖਾਰਿਸ਼ ਕਰਕੇ।
ਹੂੰ, ਖੁਰਕ ਪਈ ਹੋਈ ਸੀ, ਵੇਖਿਆ ਜੀ ਕਿੰਨੀ ਖੁਰਕ ਦੀ। ਅੱਛਾ, ਇਹੋ ਜਿਹੀ ਔਰਤ ਨੂੰ ਕਹਿ ਦਈਏ ਨਾ ਰੋਟੀਆਂ ਪਕਾ, ਤੇ ਅਗਲੀ ਕਹੇ ਨਾ ਸਾਦੀਆਂ ਪਕਾ, ਤੇ ਮਿੱਸੀਆਂ ਪਕਾ ਦਿੰਦੀ ਹੈ। ਇੱਥੇ ਖੁਰਕ ਲਿਆ, ਇੱਥੇ ਖੁਰਕ ਲਿਆ, ਕੱਛ 'ਚ ਖੁਰਕ ਲਿਆ, ਇੱਥੇ ਖੁਰਕ ਲਿਆ ਕਰਕੇ ਉਹ ਬਾਅਦ 'ਚ ਬੰਦਾ ਕਹਿੰਦਾ ਯਾਰ ਮੈਂ ਤਾਂ ਸਾਦੀਆਂ ਰੋਟੀਆਂ ਕਿ ਤੂੰ ਤੂੰ ਮੈਨੂੰ ਆਪਣਾ ਮਿੱਸੀਆਂ ਰੋਟੀਆਂ ਖਵਾਤੀਆਂ ਨੇ, ਜੋ ਜਹਾਨ ਦਾ ਨਮਕ ਪਾਤਾ ਹੀ ਵਿੱਚ ਹੈਂ।
ਮਿੱਸੀਆਂ ਰੋਟੀਆਂ। ਹਾਂ,
ਬਾਕੀ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ, ਕਮੈਂਟਸ ਕਰਕੇ ਜ਼ਰੂਰ ਦੱਸੋ। ਵੀਡੀਓ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣਾ ਖਿਆਲ ਰੱਖੋ।
ਰੱਬ ਰਾਖਾ।